ਸਤਿ ਸ੍ਰੀ ਅਕਾਲ ਦੋਸਤੋ, ਮੈਂ Darshan Singh ਤੇ ਮੈਂ ਅੱਜ ਤੁਹਾਡੇ ਨਾਲ ਡਿਸਕਸ ਕਰਾਂਗਾ ਝੋਨੇ ਤੇ ਆ ਰਹੀ ਝੁਲਸ ਰੋਗ ਦੀ ਬਿਮਾਰੀ ਬਾਰੇ, ਜਿਸ ਨੂੰ ਕਿ Seath blight ਕਿਹਾ ਜਾਂਦਾ, ਜੋ ਕਿ ਫੰਗਸ ਹੁੰਦੀ ਹੈ ਇੱਕ ਤਰ੍ਹਾਂ ਦੀ। ਇਹ ਬਿਮਾਰੀ ਲਗਭਗ ਝੋਨੇ ਦੀਆਂ ਸਾਰੀਆਂ ਕਿਸਮਾਂ ਤੇ ਆਉਂਦੀ ਹੈ, ਭਾਵੇਂ ਕਿ ਕਿਹਾ ਜਾਂਦਾ ਕਿ ਕੁਛ ਕੁਝ ਕਿਸਮਾਂ ਇਸ ਤਰ੍ਹਾਂ ਦੀਆਂ ਜਿਨ੍ਹਾਂ 'ਤੇ ਬਿਮਾਰੀ ਨਹੀਂ ਆਉਂਦੀ, ਜਿਵੇਂ ਕਿ ਪੀ ਆਰ ਇੱਕ ਸੌ ਇਕੱਤੀ ਆ, ਅਤੇ ਇਸ ਕਿਸਮ ਦੇ ਵਿੱਚ ਵੀ ਇਸ ਬਿਮਾਰੀ ਦੇ ਜੀਵਾਣੂਆਂ ਨਾਲ ਲੜਨ ਦੀ ਤਾਕਤ ਹੁੰਦੀ ਆ, ਪਰ ਇਸ ਵਾਰ ਇਸ ਕਿਸਮ 'ਤੇ ਵੀ ਇਸ ਬਿਮਾਰੀ ਦਾ ਅਟੈਕ ਆਪਣੇ ਆਪ ਦੇ ਵਾਹਣ ਦੇ ਵਿੱਚ ਪੀ ਆਰ ਇੱਕ ਸੌ ਇਕੱਤੀ ਨੂੰ ਵੀ ਝੁਲਸ ਰੋਗ ਦੀ ਜੋ ਬਿਮਾਰੀ ਆ ਉਹ ਆ ਚੁੱਕੀ ਆ। ਇਸ ਬਿਮਾਰੀ ਦੇ ਜ਼ਿਆਦਾ ਆਉਣ ਦਾ ਕਾਰਨ ਤਾਂ ਸਾਥੀਓ ਮੌਸਮ ਆ, ਕਿਉਂਕਿ ਲਗਾਤਾਰ ਜਦੋਂ ਮੀਂਹ ਪੈਂਦਾ ਰਹਿੰਦਾ ਅਤੇ ਉਹਦੇ ਨਾਲ ਨਮੀ ਵੱਧ ਜਾਂਦੀ ਆ ਅਤੇ ਜਾਂ ਲਗਾਤਾਰ ਫਸਲ ਦੇ ਵਿੱਚ ਪਾਣੀ ਖੜ੍ਹਾ ਰਹਿੰਦਾ ਅਤੇ ਉਸ ਨਾਲ ਇਹ ਤਣਿਆਂ ਤੋਂ ਲੱਗ ਕੇ ਬਿਮਾਰੀ ਜਿਹੜੀ ਬੂਟੇ ਦੇ ਵਿੱਚ ਅੱਗੇ ਆ ਜਾਂਦੀ ਹੈ। ਇਸ ਤੋਂ ਬਿਨਾਂ ਹੋਰ ਵੀ ਇਸ ਬਿਮਾਰੀ ਦੇ ਕਈ ਕਾਰਨ ਆ, ਜਿਵੇਂ ਕਿ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਪਿਛਲੇ ਸਮੇਂ ਵੀ ਇਹ ਰੋਗ ਪਿਆ ਹੁੰਦਾ ਫਸਲਾਂ ਨੂੰ ਜਾਂ ਪਿਛਲੇ ਸਮੇਂ ਜ਼ਮੀਨ ਦੇ ਵਿੱਚ ਇਹ ਬਿਮਾਰੀ ਹੁੰਦੀ ਆ, ਉਸ ਦੇ ਕਾਰਨ ਵੀ ਅੱਗੇ ਫਸਲ ਨੂੰ ਬਿਮਾਰੀ ਪੈਣ ਦੀ ਪੂਰੀ ਸੰਭਾਵਨਾ ਹੁੰਦੀ ਆ। ਇਸ ਤੋਂ ਅੱਗੇ ਸਾਥੀਓ ਇਹ ਨਦੀਨਾਂ ਤੋਂ ਵੀ ਬਿਮਾਰੀ ਫੈਲ ਜਾਂਦੀ ਹੈ, ਜਾਂ ਫਿਰ ਜਿਹੜੇ ਕਿਸਾਨ ਵੀਰ ਯੂਰੀਆ ਖਾਦ ਪਾਉਣ ਦੇ ਵਿੱਚ ਜ਼ਿਆਦਾ ਲੇਟ ਹੋ ਜਾਂਦੇ ਆ ਅਤੇ ਜਾਂ ਜ਼ਿਆਦਾ ਯੂਰੀਆ ਪਾ ਦਿੰਦੇ ਆ ਝੋਨੇ ਦੇ ਵਿੱਚ, ਉਹ ਵੀ ਝੁਲਸ ਰੋਗ ਦੀ ਬਿਮਾਰੀ ਦਾ ਇੱਕ ਕਾਰਨ ਆ ਜੋ ਬਣ ਜਾਂਦੀ ਆ। ਅਤੇ ਇਹ ਬਿਮਾਰੀ ਪੈਣ ਦੇ ਨਾਲ ਝੋਨੇ ਦਾ ਜੋ ਬੱਲੀਆਂ, ਮਤਲਬ ਕਿ ਮੁੰਜਰਾਂ ਪੂਰੀਆਂ ਨਹੀਂ ਨਿਕਲਦੀਆਂ ਅਤੇ ਦਾਣੇ ਵੀ ਪੂਰੇ ਨਹੀਂ ਬਣਦੇ, ਜਿਸ ਕਾਰਨ ਝਾੜ ਦੇ ਵਿੱਚ ਵੀਹ ਤੋਂ ਤੀਹ ਪੈਂਤੀ ਪਰਸੈਂਟ ਤੱਕ ਆ ਜਿਹੜਾ ਨੁਕਸਾਨ ਹੁੰਦਾ। ਅਤੇ ਜੇ ਹੁਣ ਆਪਾਂ ਇਸ ਦੇ ਇਲਾਜ ਵੱਲ ਧਿਆਨ ਦੇਈਏ ਤਾਂ ਪਹਿਲਾਂ ਤਾਂ ਇਹੀ ਆ ਕਿ ਜੋ ਰੇਹ ਆ ਯੂਰੀਆ ਉਹ ਸਮੇਂ ਸਿਰ ਆਪਾਂ ਪੂਰੀ ਕਰ ਲਈਏ ਅਤੇ ਲੋੜ ਅਨੁਸਾਰ ਹੀ ਯੂਰੀਆ ਰੇਹ ਪਾਈਏ, ਜ਼ਿਆਦਾ ਨਾ ਪਾਈਏ। ਇਸ ਤੋਂ ਅੱਗੇ ਸਾਥੀਓ ਪਾਣੀ ਵੀ ਖੇਤ ਨੂੰ ਹਵਾ ਲਗਾ ਕੇ ਲਾਇਆ ਜਾਵੇ ਅਤੇ ਜ਼ਿਆਦਾ ਦੇਰ ਖੇਤ ਵਿੱਚ ਪਾਣੀ ਖੜ੍ਹਾ ਨਾ ਰਹੇ, ਤਾਂ ਕਿ ਆਪਾਂ ਇਸ ਦਾ ਜੋ ਇਲਾਜ ਆ, ਇਸ ਤਰ੍ਹਾਂ ਹੀ ਇਹ ਤੋਂ ਬਿਮਾਰੀ ਪੈਣ ਤੋਂ ਬਚਿਆ ਜਾ ਸਕੇ। ਪਰ ਜੇ ਬਿਮਾਰੀ ਸ਼ੁਰੂਆਤ ਹੋ ਗਈ ਅਤੇ ਜੇ ਇਸ ਦੀ ਅਜੇ ਸ਼ੁਰੂਆਤ ਆ ਖੇਤ ਦੇ ਵਿੱਚ, ਤਾਂ ਆਪਾਂ ਪਹਿਲਾਂ ਤਾਂ ਸਸਤੇ ਜੋ ਟੈਕਨੀਕਲ ਆਉਂਦੇ ਆ, ਉਹਨਾਂ ਨਾਲ ਹੀ ਇਸ ਦਾ ਇਲਾਜ ਕਰ ਸਕਦੇ ਹਾਂ। ਪਰ ਜੇ ਬਿਮਾਰੀ ਇਹ ਪੈ ਚੁੱਕੀ ਆ ਜਾਂ ਜ਼ਿਆਦਾ, ਤਾਂ ਫਿਰ ਆਪਾਂ ਨੂੰ ਮਹਿੰਗੇ ਟੈਕਨੀਕਲ ਆ ਜੋ ਉਹ ਛਿੜਕਣੇ ਹੀ ਪੈਣਗੇ। ਇਹਨਾਂ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਜੋ ਟੈਕਨੀਕਲ ਕਾਰਗਰ ਰਹੇ ਆ, ਜਿਵੇਂ ਕਿ ਵਾਇਰ ਕੰਪਨੀ ਦਾ ਨੈਟਵੋ ਜਾਂ ਸਿੰਜੈਂਟਾ ਕੰਪਨੀ ਦਾ ਜੋ ਆਉਂਦਾ ਐਮੀਸਟਾਰ, ਜਾਂ ਕੋਈ ਹੋਰ ਅਡਾਮਾ ਕੰਪਨੀ ਹੈ ਜਿਵੇਂ, ਜਾਂ ਹੋਰ ਆਪਾਂ ਚੰਗੀਆਂ ਕੰਪਨੀਆਂ ਦੇ ਟੈਕਨੀਕਲ ਧਿਆਨ ਦੇ ਨਾਲ ਪੂਰੇ ਨਾਲ ਛਿੜਕ ਕੇ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹਾਂ। ਸਾਥੀਓ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।